ਆਹ ਦੇਖ ਲਓ ਦੋਸਤੋ, ਅੱਜ ਦੇ ਸਮੇਂ ਦੇ ਲੋਕਾਂ ਦੇ ਚੋਚਲੇ। ਜਿੱਥੇ ਕਿ ਦੋਸਤੋ ਪੁਰਾਣੇ ਸਮੇਂ ਦੇ ਵਿੱਚ ਲਾੜਾ ਲਾੜੀ ਬੇਹੱਦ ਸੰਗਦੇ ਹੁੰਦੇ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਲਾੜਾ ਲਾੜੀ ਨੇ ਲਾ ਕੇ ਹੀ ਰੱਖ ਦਿੱਤੀ ਸੰਗ। ਸ਼ਗਨ ਤੇ ਬੈਠੇ ਹੀ ਲੱਗੇ ਮਿੱਠੀਆਂ ਕਰਨ ਤੇ ਪਾਏ ਬੁੱਲਾਂ ਦੇ ਵਿੱਚ ਬੁੱਲ ਤੇ ਰਿਸ਼ਤੇਦਾਰ ਵੀ ਰਹਿ ਗਏ ਦੇਖਦੇ। ਪਰ ਇਹ ਕੋਈ ਰਸਮ ਵੀ ਹੋ ਸਕਦੀ ਹੈ, ਪਰ ਜੋ ਦੋਸਤੋ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ ਹੈ, ਪਰ ਇਹ ਦੇਖਣ ਨੂੰ ਬੇਹੱਦ ਭਾਵੁਕ ਲੱਗ ਰਿਹਾ ਹੈ। ਜਿੱਥੇ ਕਿ ਦੋਸਤੋ ਪਰਿਵਾਰਕ ਮੈਂਬਰ ਵੀ ਸੋਚਦੇ ਹੋਣਗੇ ਕਿ ਸਾਡਾ ਮੁੰਡਾ ਤਾਂ ਬੇਹੱਦ ਤੱਤਾ ਨਿਕਲ ਗਿਆ, ਪਰ ਦੇਖਣ ਨੂੰ ਤਾਂ ਬੇਹੱਦ ਸਾਊ ਲੱਗਦਾ ਹੈ। ਪਰ ਤੁਸੀਂ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਇਸ ਮੁੰਡੇ ਨੂੰ ਦੇਖ ਕੇ ਇੰਜ ਲੱਗਦਾ ਕਿ ਇਹ ਬੇਹੱਦ ਭੋਲਾ ਹੋਵੇਗਾ, ਪਰ ਆਪਾਂ ਇਸ ਨੂੰ ਭੋਲਾ ਨਹੀਂ ਕਹਿ ਸਕਦੇ, ਜਿਸ ਨੇ ਆਪਣੇ ਰਿਸ਼ਤੇਦਾਰਾਂ ਦੀ ਪੂਰਾ ਵੀ ਪਰਵਾਹ ਨਹੀਂ ਮੰਨੀ। ਪਰ ਦੇਖਣਾ ਇਹ ਬਣਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹੋ ਜਿਹਾ ਹੀ ਕੁਝ ਕਰਨ ਲੱਗੇ ਲੋਕ, ਕਿਤੇ ਸ਼ਗਨ ਤੇ ਬੈਠੇ ਲੋਕ ਕੁਝ ਆਪਣਾ ਹੋਰ ਹੀ ਨਾ ਗਲਤ ਤਰੀਕੇ ਦੇ ਨਾਲ ਅੰਦਾਜ਼ ਪੇਸ਼ ਆਉਣ। ਜਿੱਥੇ ਕਿ ਦੋਸਤੋ ਇਹੋ ਜਿਹੀਆਂ ਵੀਡੀਓ ਦੇ ਵਿੱਚ ਸੋਚਣਾ ਇਹ ਬਣਦਾ ਕਿ ਲੋਕਾਂ ਨੂੰ ਥੋੜ੍ਹਾ ਜਿਹਾ ਸੁਧਾਰਨ ਦੀ ਲੋੜ ਹੈ, ਜਿੱਥੇ ਕਿ ਇਹੋ ਜਿਹੇ ਕੰਮ ਅੰਦਰਗਤੀ ਕੀਤੇ ਜਾਂਦੇ ਹਨ, ਪਰ ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ। ਪਰ ਇਹ ਜੋ ਤੁਸੀਂ ਦੇਖ ਰਹੇ ਹੋ ਤੇ ਇਸ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ।